ਤੁਸੀਂ ਜੁੜੇ ਹੋਏ khabarnama ਦੇ ਨਾਲ, ਜਗਤਾਰ ਦਸਾਂ ਸਭ ਦਾ ਸਵਾਗਤ ਕਰਦਾ ਹੈ। ਲਗਾਤਾਰ ਪਿਛਲੇ ਦਿਨਾਂ ਤੋਂ ਫਰੀਦਕੋਟ ਟ੍ਰੈਫਿਕ ਪੁਲਿਸ ਐਕਸ਼ਨ ਮੋਡ ਦੇ ਵਿੱਚ ਹੈ ਤੇ ਹਾਈਟੈਕ ਸਪੀਡ ਗਨ ਨਾਲ ਸਪੀਡ ਓਵਰ ਸਪੀਡ ਕਰਨ ਵਾਲਿਆਂ ਦੇ ਚਲਾਨ ਕੱਟੇ ਜਾ ਰਹੇ ਨੇ। ਉੱਥੇ ਹੀ ਹੁਣ Bullet ਦੇ ਪਟਾਕੇ ਅਤੇ ਗੱਡੀਆਂ ਦੇ ਕਾਲੇ ਸ਼ੀਸ਼ੇ ਕਰਨ ਵਾਲਿਆਂ ਤੇ ਵੀ ਕਾਰਵਾਈ ਕੀਤੀ ਜਾ ਰਹੀ ਹੈ। ਤਹਿਤ ਹੀ ਟ੍ਰੈਫਿਕ ਪੁਲਿਸ ਵੱਲੋਂ ਲਗਾਤਾਰ ਫਰੀਦਕੋਟ ਸ਼ਹਿਰ ਦੇ ਵਿੱਚ ਨਾਕੇ ਲਗਾ ਕੇ Bullet ਦੇ ਪਟਾਕੇ ਮਰਾਉਣ ਵਾਲੇ ਅਤੇ ਹੋਰ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ, ਕਾਲੇ ਸ਼ੀਸ਼ੇ ਗੱਡੀਆਂ ਤੇ ਕਰਾਉਣ ਵਾਲਿਆਂ ਤੇ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਅੱਜ ਖਾਸ ਚੈਕਿੰਗ ਕੀਤੀ ਗਈ ਅਤੇ Bullet ਅਤੇ ਸ਼ੀਸ਼ੇ ਦੇ ਕਾਲੇ ਕਰਨ ਵਾਲਿਆਂ ਦੇ ਚਲਾਨ ਕੱਟੇ ਗਏ। ਇਸ ਸਬੰਧ ਦੇ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਟ੍ਰੈਫਿਕ ਇੰਚਾਰਜ ਵਕੀਲ ਸਿੰਘ ਨੇ ਕਿਹਾ ਕਿ ਸਰਕਾਰ ਅਤੇ ਐਸਐਸਪੀ ਫਰੀਦਕੋਟ ਦੀਆਂ ਜੋ ਹਦਾਇਤਾਂ ਨੇ, ਉਹਨਾਂ ਦੇ ਮੁਤਾਬਕ ਟ੍ਰੈਫਿਕ ਦੇ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਜੋ Bullet ਤੇ ਪਟਾਕੇ ਵੱਜਦੇ ਹਨ ਜਾਂ ਗੱਡੀਆਂ ਦੇ ਕਾਲੇ ਸ਼ੀਸ਼ੇ ਕੀਤੇ ਹਨ, ਉਹਨਾਂ ਸਾਰਿਆਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਤੁਸੀਂ ਵੀ ਵੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਹੋਰ ਕੀ ਵਧੇਰੇ ਜਾਣਕਾਰੀ ਸਾਂਝੀ ਕੀਤੀ ਟ੍ਰੈਫਿਕ ਇੰਚਾਰਜ ਵਕੀਲ ਸਿੰਘ ਨੇ।
ਦੀ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਹੈ ਕਿ ਜਿਹੜੇ ਸੜਕ ਤੇ ਦੁਰਘਟਨਾ ਹੋ ਰਹੀਆਂ, ਉਹਦੇ ਵਿੱਚ ਬਹੁਤਾ ਮੌਤਾਂ ਦੀ ਐਵਰੇਜ ਵਧੀ ਹੋਈ ਹੈ, ਉਸ ਨੂੰ ਘਟਾਉਣ ਦੀ ਖਾਤਰ ਹੀ ਉਹਨਾਂ ਨੇ ਇੱਕ ਸੜਕ ਸੁਰੱਖਿਆ ਫੋਰਸ ਤਿਆਰ ਕੀਤੀ ਹੈ। ਐਕਸੀਡੈਂਟ ਦੌਰਾਨ ਤੁਰੰਤ ਹੀ ਉਸ ਜ਼ਖਮੀ ਨੂੰ ਹਸਪੀਟਲ ਪਹੁੰਚਾਇਆ ਜਾਂਦਾ ਹੈ। ਇਸੀ ਲੜੀ ਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਡਾਕਟਰ ਪ੍ਰਗਿਆ ਜੈਨ ਐਸਐਸਪੀ ਸਾਹਿਬ ਫਰੀਦਕੋਟ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜਿਹੜੇ ਮੰਨ ਲਓ ਵਾਹਨ ਚਲਾਉਂਦੇ ਆ, ਉਹਦੇ ਤੇ ਨੰਬਰ ਪਲੇਟ ਪ੍ਰੋਪਰ ਨਹੀਂ ਹੈ, Bullet ਮੋਟਰਸਾਈਕਲ ਹੈ, ਉਹਦਾ ਸਲੈਂਸਰ ਚੇਂਜ ਕੀਤਾ ਹੋਇਆ, ਪਟਾਕੇ ਪਾਉਂਦੇ ਆ, ਕਾਲੀਆਂ ਫਿਲਮਾਂ ਲਾਉਂਦੇ ਆ, ਸੀਟ ਬੈਲਟ ਨਹੀਂ ਲਾ ਰਹੇ, ਜਿਹਦੇ ਵਿੱਚ ਮੋਬਾਈਲ ਦੀ ਵਰਤੋਂ ਕਰਿਆ ਜੀ, ਇਹ ਜਿਸ ਕਾਰਨਾਂ ਕਰਕੇ ਐਕਸੀਡੈਂਟ ਦੀ ਹੋਣ ਦੀ ਸੰਭਾਵਨਾ ਜ਼ਿਆਦਾ ਹੈ। ਇਸ ਨੂੰ ਘੱਟ ਕਰਨ ਦੀ ਖਾਤਰ ਅਸੀਂ ਲਗਾਤਾਰ ਲੋਕਾਂ ਨੂੰ ਅਵੇਅਰ ਵੀ ਕਰ ਰਹੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਜੋ ਟ੍ਰੈਫਿਕ ਦੇ ਨਿਯਮ ਆ ਉਹਦੀ ਪਾਲਣਾ ਕਰੋ, ਉਹਦੇ ਅਨੁਸਾਰ ਹੀ ਚੱਲੋ ਤੇ ਜਿਹੜੇ ਉਹ ਨਿਯਮਾਂ ਅਨੁਸਾਰ ਨਹੀਂ ਚੱਲ ਰਹੇ ਉਹਨਾਂ ਤੇ ਪੂਰੀ ਸਖਤੀ ਨਾਲ ਚਲਾਨ ਵੀ ਕਰ ਰਹੇ ਹਾਂ ਤੇ ਜੇ ਕੋਈ ਹੋਰ ਬਣਦੀ ਹੈ ਸਜ਼ਾ ਕ੍ਰਾਈਮ ਦੇ ਤਹਿਤ ਕਿਸੇ ਨੇ ਕੀਤਾ ਜੁਰਮ, ਉਹਦੇ ਮੁਤਾਬਕ ਸਜ਼ਾ ਵੀ ਦਿੱਤੀ ਜਾ ਰਹੀ ਹੈ।
ਸਰ, ਇਸ ਤੋਂ ਇਲਾਵਾ ਦੇਖਿਆ ਗਿਆ ਕਿ ਛੋਟੇ ਬੱਚੇ, ਜਿਵੇਂ ਕਿ ਹੁਣ ਕਾਨੂੰਨ ਵੀ ਬਣ ਚੁੱਕਾ ਕਿ 18 ਸਾਲ ਤੋਂ ਘੱਟ ਜਿਹੜੇ ਬੱਚੇ ਆ ਵਹੀਕਲ ਨਹੀਂ ਚਲਾ ਸਕਣਗੇ, ਪਰ ਇਸ ਦੇ ਬਾਵਜੂਦ ਵੀ ਬੱਚੇ ਜਿਹੜੇ ਲਗਾਤਾਰ ਵਹੀਕਲ ਯੂਜ਼ ਕਰਦੇ ਨੇ, ਉਹਨਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਕਾਰਵਾਈ?
ਉਹਦੀ ਲਗਾਤਾਰ ਸਾਡੀ ਚੈਕਿੰਗ, ਜਦੋਂ ਛੁੱਟੀ ਹੁੰਦੀ ਹੈ ਜੀ, ਛੁੱਟੀ ਦੌਰਾਨ ਅਸੀਂ ਸਪੈਸ਼ਲ ਨਾਕਾਬੰਦੀ ਕਰਕੇ ਜਿਹੜੇ ਅੰਡਰ ਏਜ ਬੱਚੇ ਆ ਉਹਨਾਂ ਦਾ ਚਲਾਨ ਕਰਦੇ ਆ ਔਰ ਜਿਹੜਾ ਉਹਨਾਂ ਦਾ ਵਹੀਕਲ ਆ ਉਹ ਬਾਊਂਡ ਕਰਦੇ ਆ। ਉਹਦਾ ਜਿਹੜਾ ਜੁਰਮਾਨਾ ਹੈ ਘੱਟੋ ਘੱਟ ਵੀ 25 ਤੋਂ ਲੈ ਕੇ 40 45 ਤੱਕ ਹੈ। 25,000 ਤਾਂ ਗੌਰਮੈਂਟ ਨੇ ਫਿਕਸ ਕੀਤਾ ਹੀ ਹੈ, 45 ਤਾਂ ਉਹਦੇ ਵਿੱਚ ਮੰਨ ਲਓ ਬੀਮਾ ਨਹੀਂ ਹੈ, ਉਹਦਾ ਪੋਲਿਊਸ਼ਨ ਨਹੀਂ ਹੈ, ਉਹਦਾ ਨੰਬਰ ਪਲੇਟ ਨਹੀਂ ਹੈ, ਉਹ 2-2 4-4 5-5 ਹਜ਼ਾਰ ਰੁਪਈਆ ਜੁਰਮਾਨਾ ਵੱਧ ਕੇ ਕਰੀਬ 40-50 ਹਜ਼ਾਰ ਦੇ ਕਰੀਬ ਚਲੇ ਜਾਂਦਾ। ਇਸ ਕਰਕੇ ਮੇਰੇ ਇਸ ਜਿੰਨੇ ਵੀ ਬੱਚੇ ਪੜ੍ਹ ਰਹੇ ਅੰਡਰ ਏਜ, ਉਹਨਾਂ ਦੇ ਪੇਰੈਂਟਸ ਨੂੰ ਬੇਨਤੀ ਹੈ ਵੀ ਤੁਸੀਂ ਇਹਨਾਂ ਨੂੰ ਨਾ ਵਹੀਕਲ ਦਿਓ ਅੰਡਰ ਏਜ, ਜਿਨ੍ਹਾਂ ਕੋਲ ਲਾਇਸੈਂਸ ਨਹੀਂ ਬਣਿਆ। ਜੇ ਦਿਓਗੇ ਤਾਂ ਤੁਹਾਨੂੰ ਜੁਰਮਾਨਾ ਤਾਂ ਪੈਣਾ ਹੀ ਪੈਣਾ।